ਜਿੱਥੇ ਕਿਸਾਨ ਦਿਨ ਭਰ ਮੰਡੀਆਂ ਵਿੱਚ ਬੈਠਦਾ ਹੈ ਤੇ ਕਈ ਕਈ ਦਿਨ ਮੰਡੀਆਂ ਵਿੱਚ ਬੈਠਣਾ ਪੈਂਦਾ ਹੈ, ਤਾਂ ਉਸੇ ਕਿਸਾਨ ਦੀ ਕਣਕ 10,000 ਰੁਪਏ ਕੁਆਂਟਲ ਵਿਕ ਰਹੀ ਹੈ। ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ 10,000 ਰੁਪਏ ਕਣਕ ਕੌਣ ਖਰੀਦ ਰਿਹਾ ਹੈ ਤੇ ਕਿਸ ਵੱਲੋਂ ਵੇਚੀ ਜਾ ਰਹੀ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਕਿਸਾਨ ਆਪਣੀ ਫਸਲ ਦਾ ਮੁੱਲ ਲੈਣ ਦੇ ਲਈ ਸੜਕਾਂ ਤੇ ਉਤਰਦੇ ਆ ਤੇ ਰੋਸ ਪ੍ਰਦਰਸ਼ਨ ਕਰਦੇ ਆ, ਪਰ ਜੋ ਇਸ ਮੌਕੇ ਕਣਕ ਵੇਚੀ ਜਾ ਰਹੀ ਹੈ ਉਹ ਹੈਰਾਨ ਕਰ ਰਹੀ ਹੈ ਕਿ 10,000 ਰੁਪਏ ਦੇ ਲਗਭਗ ਕੁਆਂਟਲ ਵੇਚਿਆ ਜਾ ਰਿਹਾ ਹੈ। ਤਾਂ ਜਿੱਥੇ ਕੇਂਦਰ ਸਰਕਾਰ ਵੱਲੋਂ ਰੇਟ ਤੈਅ ਕੀਤਾ ਗਿਆ 2425 ਰੁਪਏ, ਤਾਂ ਦੂਜੇ ਪਾਸੇ ਰੇਟ ਹੈ 10,000 ਰੁਪਏ ਪ੍ਰਤੀ ਕੁਆਂਟਲ। ਤਾਂ ਤੁਸੀਂ ਹੈਰਾਨ ਹੋ ਰਹੇ ਹੋਗੇ ਕਿ ਆਖਿਰਕਾਰ ਇੰਨੀ ਮਹਿੰਗੀ ਕਣਕ ਕੌਣ ਵੇਚ ਰਿਹਾ ਹੈ ਤੇ ਕੌਣ ਖਰੀਦ ਰਿਹਾ ਹੈ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਕਿਉਂਕਿ Amazon ਤੇ Flipkart ਤੇ ਜੋ ਕਣਕ ਵੇਚੀ ਜਾ ਰਹੀ ਹੈ ਉਹ ਕਰੀਬ 110 120 ਰੁਪਏ ਪ੍ਰਤੀ ਕੁਆਂਟਲ ਵਿਕ ਰਹੀ ਹੈ। ਪੈਕਟਾਂ ਦੇ ਵਿੱਚ ਪੈਕ ਕਰਕੇ ਇਹ ਵਿਕ ਰਹੀ ਕਣਕ 10,000 ਦੇ ਰੁਪਏ ਕੁਆਂਟਲ ਪ੍ਰਤੀ ਜਿਹੜਾ ਬਣਦਾ ਹੈ ਤੇ ਇਹਨਾਂ ਪੈਕਟਾਂ 'ਚ ਜਿਹੜੀ ਆ ਭਰਪਾਈ ਕਰਕੇ ਆਰਾਮ ਨਾਲ ਇਹ ਕੰਪਨੀਆਂ ਜਿਹੜੀਆਂ ਕਣਕ ਵੇਚ ਰਹੀਆਂ ਨੇ ਤੇ ਉਹ ਵੀ ਕਰੀਬ 10,000 ਰੁਪਏ ਪ੍ਰਤੀ ਕੁਆਂਟਲ ਦੇ ਕਰੀਬ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਜਿਹੜਾ ਕਿਸਾਨ ਪੁੱਤਾਂ ਵਾਂਗ ਆਪਣੀ ਫਸਲ ਪਾਲਦਾ ਹੈ, 6 ਮਹੀਨੇ ਉਸ ਦਾ ਰੱਖ ਰਖਾਵ ਕਰਦਾ ਹੈ ਤੇ ਉਸ ਨੂੰ ਪਾਣੀ ਦਿੰਦਾ ਹੈ ਤੇ ਫਿਰ ਉਸ ਤੋਂ ਬਾਅਦ ਕਟਾਈ ਕਰਕੇ ਉਸ ਨੂੰ ਮੰਡੀ ਵਿੱਚ ਲੈ ਕੇ ਆਉਂਦਾ ਹੈ ਤੇ ਮੰਡੀ ਵਿੱਚ ਵੀ ਕਈ ਕਈ ਰਾਤਾਂ ਜਾ ਕੇ ਉਸ ਨੂੰ ਵੇਚਦਾ ਹੈ ਤੇ ਉਸ ਨੂੰ ਸਿਰਫ 2425 ਰੁਪਏ ਮਿਲੇ ਨੇ ਪ੍ਰਤੀ ਕੁਆਂਟਲ ਦੇ। ਪਰ ਦੂਜੇ ਪਾਸੇ ਕੰਪਨੀਆਂ ਆਰਾਮ ਨਾਲ ਜਿਹੜੀਆਂ ਪੈਕ ਕਰਕੇ ਲਿਫਾਫਿਆਂ 'ਚ 10,000 ਰੁਪਏ ਪ੍ਰਤੀ ਕੁਆਂਟਲ ਕਣਕ ਨੂੰ ਵੇਚ ਰਹੀਆਂ ਨੇ। ਤੇ ਫਲਿੱਪਕਾਰਟ ਤੇ Amazon ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ 120 24 ਰੁਪਏ ਤੱਕ ਪ੍ਰਤੀ ਜਿਹੜਾ ਕਿਲੋ ਆ ਕਣਕ ਵੇਚੀ ਜਾ ਰਹੀ ਹੈ। ਤੇ ਇਹੀ ਜੇਕਰ ਕੁਆਂਟਲਾਂ 'ਚ ਗੱਲ ਕਰੀਏ ਤਾਂ ਹਜ਼ਾਰਾਂ ਵਿੱਚ ਕੁਆਂਟਲ ਹਜ਼ਾਰਾਂ ਰੁਪਏ ਵਿੱਚ ਵਿਕਦਾ ਹੈ। ਤਾਂ ਫਲਿੱਪਕਾਰਟ ਤੇ Amazon ਦੀਆਂ ਕੰਪਨੀਆਂ, ਜਿੱਥੇ ਇੱਕ ਪਾਸੇ ਪਹਿਲਾਂ ਹੀ ਕਿਸਾਨ ਕਹਿ ਰਹੇ ਆ ਕਿ ਸਾਡੀ ਲੜਾਈ ਉਹ ਇਹੀ ਹੈ ਕਿ ਜੋ ਕਾਰੋਬਾਰੀ ਨੇ ਉਹਨਾਂ ਤੋਂ ਜਿਹੜਾ ਖਹਿੜਾ ਛਡਵਾਇਆ ਜਾਵੇ ਤੇ ਸਾਡੀ ਕਣਕ ਦਾ ਮੁੱਲ ਸਹੀ, ਸਾਡੀ ਫਸਲ ਦਾ ਮੁੱਲ ਜਿਹੜਾ ਸਹੀ ਮਿਲੇ। ਪਰ ਉੱਧਰ ਜੇਕਰ ਦੇਖਿਆ ਜਾਵੇ ਸਵਾਮੀਨਾਥਨ ਰਿਪੋਰਟ ਹੈ ਜਿਹੜੀ, ਉਸ ਨੂੰ ਜੇਕਰ ਉਹ ਲਾਗੂ ਹੁੰਦੀ ਹੈ ਤਾਂ ਕਿਤੇ ਮੈਂ ਜਿਹੜੀ ਹੈ ਮਹਿੰਗੀ ਜਿਹੜੀ ਕਣਕ ਵਿਕੇਗੀ ਤੇ ਵੱਡਾ ਭਾਅ ਜਿਹੜਾ ਵੱਡਾ ਰੇਟ ਹੈ ਜਿਹੜਾ ਉਹ ਕਿਸਾਨਾਂ ਨੂੰ ਮਿਲ ਸਕਦਾ। ਪਰ ਲੰਬੇ ਸਮੇਂ ਤੋਂ ਜਿਹੜੀ ਹੈ ਉਹ ਸਵਾਮੀਨਾਥਨ ਰਿਪੋਰਟ ਤਾਂ ਬਣੀ ਹੋਈ ਹੈ, ਪਰ ਉਸ ਨੂੰ ਲਾਗੂ ਕਰਨ ਦੇ ਲਈ ਕਿਸੇ ਵੀ ਸਰਕਾਰ ਦਾ ਜਿਗਰਾ ਨਹੀਂ ਪੈ ਰਿਹਾ। ਤਾਂ ਹੁਣ ਜੇਕਰ Amazon ਦੀ ਗੱਲ ਕਰੀਏ ਤਾਂ Amazon ਤੇ 124 ਰੁਪਏ ਪ੍ਰਤੀ ਕੁਆਂਟਲ ਕਣਕ ਵਿਕ ਰਹੀ ਹੈ ਤੇ ਉੱਥੇ ਹੀ ਫਲਿੱਪਕਾਰਟ ਤੇ ਵੀ ਇਸੇ ਤਰੀਕੇ ਦੇ ਰੇਟ ਨੇ। ਇਹਨਾਂ ਨੂੰ ਦੇਖਦੇ ਹਾਂ ਤੁਸੀਂ ਹੈਰਾਨ ਹੋਵੋਗੇ ਕਿ ਕਿਸ ਤਰੀਕੇ ਨਾਲ ਇੱਕ ਪਾਸੇ ਤਾਂ ਜਿਹੜਾ ਕਿਸਾਨ ਹੈ ਜਿਹੜਾ ਉਹ ਕਣਕ ਲੈ ਕੇ ਆਂਦਾ ਹੈ ਤੇ ਕਾਫੀ ਸਮਾਂ ਉਸ ਦੀ ਦੇਖਭਾਲ ਵੀ ਕਰਦਾ, ਤਾਂ ਉਸ ਨੂੰ ਸਿਰਫ 2425 ਰੁਪਏ। ਤੇ ਉੱਥੇ ਹੀ ਇਹ ਕੰਪਨੀਆਂ ਆਰਾਮ ਨਾਲ, ਤਾਂ ਤੁਸੀਂ ਇੱਥੇ ਇੱਕ ਰੇਟ ਦੇਖੋਗੇ ਕਿ 195 ਰੁਪਏ 500 ਗ੍ਰਾਮ ਦੇ ਜਿਹੜੇ ਆ, 195 ਰੁਪਏ ਪ੍ਰਤੀ 500 ਗ੍ਰਾਮ ਆ ਜਿਹੜਾ ਰੇਟ ਆ ਉਹ ਤੈਅ ਹੋਇਆ ਹੋਇਆ ਹੈ ਐਮਾਜ਼ੋਨ ਤੇ। ਤੇ ਫਲਿੱਪ ਇੱਕ ਕੰਪਨੀ ਹੈ ਸਿੱਧਾਗਿਰੀ, ਤਾਂ ਇੱਥੇ ਹੈ 787 ਰੁਪਏ। ਤੇ ਉੱਥੇ ਹੀ ਜੇਕਰ ਅੱਗੇ ਚੱਲਦੇ ਹਾਂ ਤਾਂ ਫਲਿੱਪਕਾਰਟ ਦੀ ਗੱਲ ਕਰੀਏ ਤਾਂ ਫਲਿੱਪਕਾਰਟ ਤੇ ਵੀ ਜਿਹੜਾ ਕਾਫੀ ਰੇਟ ਹੈ 216 ਰੁਪਏ ਪ੍ਰਤੀ ਕਿਲੋ ਤੱਕ ਦਾ ਜਿਹੜਾ ਉਹ ਰੇਟ ਹੈ ਜਿਹੜਾ ਰੱਖਿਆ ਹੋਇਆ। ਤਾਂ ਇਹ ਕੰਪਨੀਆਂ ਵੱਡੇ ਪੱਧਰ ਤੇ ਜਿਹੜੀਆਂ ਉਹ ਕਣਕ ਨੂੰ ਜਿਹੜੀਆਂ ਵੇਚ ਰਹੀਆਂ ਨੇ ਤੇ ਵੱਡੀ ਕੀਮਤ ਜਿਹੜੀਆਂ ਲੈ ਰਹੀਆਂ ਨੇ। ਤੇ ਜਿੱਥੇ ਪਹਿਲਾਂ ਹੀ ਦੇਖਿਆ ਜਾ ਰਿਹਾ ਹੈ ਕਿ ਕਿਸਾਨ ਲੰਬੇ ਸਮੇਂ ਤੋਂ ਸੜਕਾਂ ਤੇ ਨੇ ਤੇ ਆਏ ਦਿਨ ਕਿਤੇ ਨਾ ਕਿਤੇ ਮੋਰਚਾ ਲਗਾ ਕੇ ਆਪਣੀਆਂ ਫਸਲਾਂ ਦਾ ਸਹੀ ਮੁੱਲ ਮੰਗ ਰਹੇ ਨੇ, ਤੇ ਦੂਜੇ ਪਾਸੇ ਉਸੇ ਕਿਸਾਨ ਤੋਂ ਕਣਕ ਖਰੀਦ ਕੇ ਕੰਪਨੀਆਂ ਜਿਹੜੀਆਂ ਆਰਾਮ ਨਾਲ ਹਜ਼ਾਰਾਂ ਰੁਪਏ ਪ੍ਰਤੀ ਕਿਲੋ ਕਣਕ ਜਾਂ ਪ੍ਰਤੀ ਕੁਆਂਟਲ ਕਣਕ ਜਿਹੜੀ ਆ ਵੇਚ ਰਹੀਆਂ ਨੇ। ਤਾਂ 100 ਰੁਪਏ ਤੋਂ ਉੱਪਰ 200 ਰੁਪਏ ਤੱਕ ਦੀ ਕੀਮਤ ਹੈ ਜਿਹੜੀ ਉਹ ਕੰਪਨੀਆਂ ਲੈ ਰਹੀਆਂ ਨੇ। ਤੇ ਦੂਜੇ ਪਾਸੇ ਉਹ ਕਿਸਾਨ ਜਿਹੜਾ ਰਾਤਾਂ ਨੂੰ ਜਾਗ ਜਾਗ ਕੇ ਕਣਕ ਨੂੰ ਪਾਣੀ ਦਿੰਦਾ ਹੈ, ਰਾਤਾਂ ਨੂੰ ਜਾਗ ਜਾਗ ਕੇ ਫਸਲਾਂ ਨੂੰ ਸਾਂਭਦਾ ਹੈ ਤੇ ਉੱਥੇ ਹੀ ਕਈ ਜਿਹੜੇ ਆ ਕਈ ਤਰ੍ਹਾਂ ਦੇ ਸਪਰੇਅ ਵਗੈਰਾ ਕਰਕੇ ਫਸਲ ਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ, ਤੇ ਉਸੇ ਕਿਸਾਨ ਨੂੰ ਸਿਰਫ 2425 ਰੁਪਏ ਰੇਟ ਮਿਲ ਰਿਹਾ ਹੈ। ਤੇ ਜੋ ਇਹਨਾਂ ਕਿਸਾਨਾਂ ਤੋਂ ਹੀ ਫਸਲ ਖਰੀਦ ਕੇ 2425 ਰੁਪਏ ਦੇ ਰੇਟ ਨਾਲ ਉਹੀ ਕੰਪਨੀਆਂ ਅੱਗੇ ਜਿਹੜੀ ਆ ਲਿਫਾਫੇ 'ਚ ਪੈਕ ਕਰਕੇ ਜਿਹੜੀ ਆ ਵੇਚਦੀਆਂ ਨੇ, ਤੇ ਉਸ ਦਾ ਮੁੱਲ ਹੈ ਜਿਹੜਾ 216 195 ਰੁਪਏ ਤੱਕ ਜਿਹੜਾ ਇੱਕ ਪ੍ਰਤੀ ਕਿਲੋ ਦਾ ਉਹ ਰੱਖਿਆ ਗਿਆ ਹੈ। ਤੇ ਇਸੇ ਦੇ ਚੱਲਦਿਆਂ ਇੱਥੇ ਇਹ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਇਹ ਕੰਪਨੀਆਂ ਇਹਨਾਂ ਕਿਸਾਨਾਂ ਤੋਂ ਹੀ ਫਸਲ ਖਰੀਦ ਕੇ ਕੀ ਇਸ ਤੇ ਕਿਹੜੀ ਸੋਨੇ ਦੀ ਪਰਤ ਚਾੜ੍ਹ ਦਿੰਦੀਆਂ ਨੇ, ਕਿਹੜੀ ਚਾਂਦੀ ਦੀ ਪਰਤ ਚਾੜ੍ਹ ਦਿੰਦੀਆਂ ਨੇ ਕਿ ਇਹ ਇਹਨਾਂ ਕੰਪਨੀਆਂ ਦੇ ਟੈਗ ਲੱਗਣ ਨਾਲ ਹੀ ਇਹ ਇੰਨੀਆਂ ਕੁ ਪਾਵਰਫੁਲ ਹੋ ਜਾਂਦੀਆਂ ਨੇ ਕਿ ਅਗਲਾ ਖਰੀਦਣ ਵਾਲਾ ਬਿਲਕੁਲ ਜਮਾਂ ਨਹੀਂ ਸੋਚਦਾ ਕਿ ਕਣਕ ਕਿੰਨੇ ਰੁਪਏ ਪ੍ਰਤੀ ਕਿਲੋ ਹੈ ਤੇ ਅਸੀਂ ਕੀ ਰੇਟ ਖਰੀਦ ਰਹੇ ਹਾਂ। ਤਾਂ ਤੁਸੀਂ ਇੱਥੇ ਇਹ ਵੀ ਸੋਚ ਸਕਦੇ ਹੋ ਕਿ ਉਹ ਦੇ ਲੋਕ ਵੀ ਨੇ ਜਿਹੜੇ ਕਿ 124 ਰੁਪਏ ਜਾਂ 126 ਰੁਪਏ ਦਾ ਜਾਂ 200 ਰੁਪਏ ਪ੍ਰਤੀ ਕਿਲੋ ਕਣਕ ਖਰੀਦ ਕੇ ਵੀ ਖਾਣਾ ਚਾਹੁੰਦੇ ਨੇ, ਤਾਂ ਖਾ ਵੀ ਰਹੇ ਨੇ ਬਹੁਤ ਸਾਰੇ। ਐਮਾਜ਼ੋਨ ਤੋਂ ਤੁਸੀਂ ਪੈਕਟਾਂ ਦੇ ਪੈਕਟ ਵੀ ਜਾਂਦੇ ਦੇਖੇ ਹੋਣੇ ਆ, ਤੇ ਜਿਹੜੇ ਫਲਿੱਪਕਾਰਟ ਤੇ ਉਸ ਤੇ ਵੀ ਪੈਕਟਾਂ ਦੇ ਪੈਕਟ ਬੁਕਿੰਗ ਹੁੰਦੇ ਵੀ ਦੇਖਦੇ ਹੋਣੇ ਆ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਇੱਕ ਉਹ ਕਿਸਾਨ ਹੈ ਜਿਹੜਾ ਦਿਨ ਰਾਤ ਮਿਹਨਤ ਕਰਕੇ, ਹੱਡ ਤੋੜਵੀਂ ਮਿਹਨਤ ਕਰਕੇ ਇਸ ਫਸਲ ਨੂੰ ਸਾਂਭਦਾ, ਤੇ ਦੂਜੇ ਪਾਸੇ ਇਹ ਕੰਪਨੀਆਂ ਸਿਰਫ ਲਿਫਾਫੇ 'ਚ ਪੈਕ ਕਰਕੇ ਆਪਣੇ ਸ਼ੋਰੂਮਾਂ ਵਿੱਚ ਇਹਨਾਂ ਲਿਫਾਫਿਆਂ ਨੂੰ ਚਮਕਾ ਕੇ ਆਰਾਮ ਨਾਲ ਜਿਹੜੇ ਆ ਵੱਡੇ ਪੱਧਰ ਤੇ ਉਹ ਵੱਡੇ ਮੁੱਲ ਤੇ ਇਸ ਕਣਕ ਨੂੰ ਵੇਚ ਰਹੇ ਨੇ। ਤਾਂ ਇਹ ਕੰਪਨੀਆਂ ਨੂੰ ਲੈ ਕੇ ਜਿੱਥੇ ਪਹਿਲਾਂ ਹੀ ਆਹਮੋ ਸਾਹਮਣੇ ਨੇ ਕਿਸਾਨ, ਅਤੇ ਕਿਹਾ ਜਾਂਦਾ ਹੈ ਕਿ ਕਿਸਾਨ ਅਕਸਰ ਕਹਿੰਦੇ ਆ ਕਿ ਸਾਡੀ ਲੜਾਈ ਉਹ ਜਿਹੜੀ ਆ ਇਹ ਹੈ ਕਿ ਜੋ ਪ੍ਰਾਈਵੇਟ ਕੰਪਨੀਆਂ ਨੇ ਆਪਣੀ ਮਰਜ਼ੀ ਦਾ ਮੁੱਲ ਤੈਅ ਕਰਕੇ ਵੇਚ ਰਹੀਆਂ ਨੇ, ਅਸੀਂ ਉਸ ਤੋਂ ਜਿਹੜਾ ਖਹਿੜਾ ਛੁਡਵਾਉਣਾ ਚਾਹੁੰਦੇ ਹਾਂ ਜਾਂ ਅਸੀਂ ਅਸਲ ਦੀ ਲੜਾਈ ਲੜਨਾ ਚਾਹੁੰਦੇ ਹਾਂ। ਤਾਂ ਦੇਖਣਾ ਹੋਏਗਾ ਕਿ ਹੁਣ ਇਸ ਰੇਟ ਵੱਲ ਕੌਣ ਧਿਆਨ ਮਾਰੇਗਾ ਤੇ ਆਉਣ ਵਾਲੇ ਸੀਜ਼ਨ 'ਚ ਕਿਸਾਨਾਂ ਨੂੰ ਕੀ ਰੇਟ ਹੈ ਜਿਹੜਾ ਉਹ ਕਣਕ ਦਾ ਮਿਲੇਗਾ।